ਚਿਕਨ ਖਾਣ ਦੇ ਜਿਹੜੇ ਸ਼ੌਕੀਨ ਨੇ ਜਿਹੜੇ ਨਾਨਵੈਜ ਖਾਂਦੇ ਨੇ ਤਾਂ ਉਹਨਾਂ ਦੇ ਲਈ ਦੱਸ ਦਈਏ ਕਿ ਬੜਾ ਹੀ ਸਾਫ਼ ਸੁਥਰਾ ਜਿਹੜਾ ਛਤਰੀ ਭੋਜਨ ਇਹ ਕਿੰਨੇੰਗ ਸਿੰਘ ਵੱਲੋਂ ਮਿਹਨਤ ਕਰਦੇ ਹੋਏ ਛਤਰੀ ਭੋਜਨ ਤਿਆਰ ਕੀਤਾ ਜਾਂਦਾ। ਆਹ ਕਿਹੜਾ ਜਿਹੜਾ ਭੋਜਨ ਆਉ ਤਿਆਰ ਕਰਦੇ ਹੋ ਛਤਰੀ ਭੋਜਨ ਜਿਹੜਾ ਲਿਖਿਆ ਹੈ। ਅਸੀਂ ਬੱਕਰੇ ਦਾ ਮੀਟ ਹੁੰਦਾ ਜੀ ਆਪਣੇ ਕੋਲੇ। ਤੇ ਮੁਰਗੇ ਦਾ ਮੀਟ ਹੁੰਦਾ ਜੀ ਨਾਲ ਰੋਟੀ ਨਾਲ ਚੌਵਲ ਹੁੰਦੇ ਆ ਰਿਸਪੌਂਸ ਬਹੁਤ ਵਧੀਆ ਜੀ ਤੇ ਮਹਾਰਾਜ ਜੀ ਕਿਰਪਾ ਨਾਲ 11 ਵਜੇ ਤੋਂ 4 ਵਜੇ ਤੱਕ ਖੜੇ ਹੁੰਨੇ ਆ ਤੇ ਆਪਣਾ ਰੋਜ਼ ਬਰਤਾਰਾ ਫਦੇ ਹੋ ਜਾਂਦਾ ਜੀ ਪਾਕ ਕਹਤਾ ਦਿੰਨੇ ਆ ਕਿ ਆਪਣੇ ਮੁੰਡੇ ਪੰਜਾਬ ਚ ਕੰਮ ਨਹੀਂ ਕਰਦੇ ਹੁਣ ਅਸੀਂ ਤਿਆਰ ਪਰ ਤਿਆਰ ਭੋਜਾਂ ਅਸੀਂ ਕੰਮ ਕਰ ਰਹੇ ਆ ਇਥੇ ਪਰ ਸਾਨੂੰ ਮਣਾ ਕਰਨ ਵਾਲੇ ਵੀ ਆਪਣੇ ਆਉਂਦੇ ਆ ਬਾਹਰੋਂ ਨਹੀਂ ਕੋਈ ਆਉਂਦਾ ਆਪਣੇ ਸਿੱਖ ਭਰਾ ਹੀ ਆਉਂਦੇ ਆ ਬੱਕਰੇ ਦੇ ਮੁਰਗੇ ਦਾ ਰੇਟ ਇਤਾਂ ਜੀ ਬੱਕਰੇ ਦਾ ਅਸੀਂ ਦਿਨੇ ਜੀ 150 ਰੁਪਏ ਜਿੱਥੇ ਛਕਣ ਵਾਸਤੇ ਜੀ ਜਿਹਦੇ ਜੇ ਅਸੀਂ ਪੰਜ ਪ੍ਰਸ਼ਾਦੇ ਤੇ ਨਾਲ ਦੋ ਡਲੇ ਬੱਕਰੇ ਦੇ ਦੇਈਦੇ ਆ 50 ਗ੍ਰਾਮ ਦਾ ਮਤਲਬ ਪੀਸ ਹੁੰਦਾ ਜੀ ਆਪਣੇ ਕੋਲੇ ਨਾਲ ਤਰਾ ਤੇ ਉਹਦੇ ਨਾਲ ਚਾਹੇ ਚੌਲ ਛਕ ਲੋ ਤੁਸੀਂ ਚਾਹੇ ਪ੍ਰਸ਼ਾਦੇ ਛਕ ਲੋ ਪੰਜ ਤੇ ਜਿਹੜਾ ਦੂਜਾ ਕੰਮ ਹੈ ਜੀ ਆਪਣਾ ਮੁਰਗੇ ਦਾ ਮੁਰਗੇ ਤੇ ਜੀ ਚਾਰ ਪਰਛਾਦੇ ਤੇ ਚਾਰ ਹੀ ਡਲੇ ਤੇ ਨਾਲ ਤਰਾ ਉਹਦੇ ਪਾ ਕੇ ਆਉਂਦਾ ਜੀ ਤੇ 100 ਰੁਪਏ ਚ ਵਾ ਟੇਸਟ ਬਹੁਤ ਵਧੀਆ ਕੱਲ ਮੈਂ ਪਹਿਲੀ ਵਾਰ ਆਇਆ ਸੀ ਵਧੀਆ ਲੱਗਿਆ ਹੁਣ ਦੂਜੀ ਵਾਰ ਅੱਜ ਫੇਰ ਆਇਆ ਸਭ ਤੋਂ ਵੱਡੀ ਗੱਲ ਆ ਸਾਫ ਸਵਾਈ ਮੈਨੇ ਰੱਖਦੀ ਆ ਫਸਕਲਸਟ ਰੇਸਪਾ ਹੁਣ ਐਂ ਲੱਗਦਾ ਵੀ ਰੋਜ਼ ਆਇਆ ਕਰੀਏ ਸਾਫ ਸੁਥਰਾ ਖਾਣਾ ਇਹਨਾਂ ਦਾ ਐ ਟਾਕੇ ਰੱਖਿਆ ਹੋਇਆ ਬਹੁਤ ਵਧੀਆਵਾਦ ਬਹੁਤ ਵਧੀਆ ਜੀ ਇਹਨਾਂ ਦਾ ਜਿਵੇਂ ਆਪਾਂ ਘਰ ਬਣਾਉਂਦੇ ਆ ਉਹੋ ਜਿਹਾ ਸਵਾਦ ਆ ਕੋਈ ਮਿਰਚ ਮਸਾਲੇ ਜਿਆਦਾ ਨਹੀਂ ਮਤਲਬ ਬਹੁਤ ਵਧੀਆਵਾ ਅਹੀਂ ਗਿੱਲਾ ਨਾਇਰ ਦੇ ਕੋਲੇ ਸਰੋਂ ਦੇ ਸਾਗ ਮੱਕੀ ਦੀ ਰੋਟੀ ਦੇ ਘੜ ਨਹੀਂ ਤੇ ਦੁੱਧ ਦਾ ਕਰਦੇ ਰਹੇ ਆ ਤੇ ਉੱਥੇ ਨਹੀਂ ਰਿਸਪੌਂਸ ਆਪਾਂ ਨੂੰ ਸਹੀ ਮਿਲਿਆ ਅੱਡਣ ਆ ਜ ਆਪਾਂ ਨੂੰ ਸਪੋਰਟ ਪੰਜਾਬੀਆਂ ਦਾ ਸਾਥ ਨਹੀਂ ਦਿੰਦੇ ਬੇਬਸ ਉਹ ਇਹ ਹਕੀਕਤ ਆ ਚਾਹੇ ਇਹ ਕੋੜਾ ਸੱਚ ਆ ਕਿਉਂਕਿ ਆਪਾਂ ਦੇਖਦੇ ਆ ਇਹ ਆਮ ਤੁਸੀਂ ਵੀ ਦੇਖਦੇ ਹੋ ਕਿ ਆਪਾਂ ਪ੍ਰਵਾਸੀ ਭਰਾਵਾਂ ਦੇ ਤਾਂ ਭੀੜ ਲੱਗੀ ਹੁੰਦੀ ਆ ਤੇ ਸਿੱਖਾਂ ਦੇ ਇੱਕ ਵੀ ਨਹੀਂ ਹੁੰਦਾ ਤੇ ਜੇ ਕੋਈ ਸਿੱਖ ਮੇਰੇ ਵਰਗਾ ਸ਼ੁਰੂ ਕਰ ਲਵੇ ਤੇ ਫਿਰ ਬੰਦ ਕਰਾਉਣ ਦੇ ਆਪਾਂ ਆ ਜਾਨੇ ਆ ਪੰਜਾਬ ਪ੍ਰਾਈਮ ਟੀਵੀ ਦੇਖ ਰਹੇ ਤੁਸੀਂ ਤੇ ਮੈਂ ਹਾਂ ਸਰਦੀਪ ਸਿੰਘ ਚਿਕਨ ਖਾਨ ਦੇ ਜਿਹੜੇ ਸ਼ੌਕੀਨ ਨੇ ਜਿਹੜੇ ਨਾਨ ਵੇਜ ਖਾਂਦੇ ਨੇ ਤਾਂ ਉਹਨਾਂ ਦੇ ਲਈ ਦੱਸ ਦਈਏ ਕਿ ਬੜਾ ਹੀ ਸਾਫ਼ ਸੁਥਰਾ ਜਿਹੜਾ ਛਤਰੀ ਭੋਜਨ ਇੱਕ ਨਿਯੰਗ ਸਿੰਘ ਵੱਲੋਂ ਆਪ ਮਿਹਨਤ ਕਰਦੇ ਹੋਏ ਛਤਰੀ ਭੋਜਨ ਤਿਆਰ ਕੀਤਾ ਜਾਂਦਾ ਹੈ ਤਾਂ ਮਿਹਨਤ ਕਰ ਰਿਹਾ ਨਿਯੰਗ ਸਿੰਘ ਵੀਰ ਤਸਵੀਰਾਂ ਇਹ ਜਿਹੜੀਆਂ ਕਿੱਥੇ ਦੀਆਂ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅਸੀਂ ਮੌਜੂਦ ਹਾਂ ਸਾ ਛਤਰੀ ਭੋਜਨ ਬਣਾ ਰਿਹਾ ਇੱਕ ਵੀਰ ਉਹਨਾਂ ਨਾਲ ਗੱਲਬਾਤ ਕਰਦੇ ਆ ਸਾਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਿੰਨੀ ਦੇਰ ਤੋਂ ਜਿਹੜਾ ਕੰਮ ਹੈ ਸ਼ੁਰੂ ਕੀਤਾ ਹੋਇਆ ਇੱਥੇ ਅਸੀਂ ਤਕਰੀਬਨ 2 ਮਹੀਨੇ ਤੋਂ ਬੈਠੇ ਆ ਜੀ ਤੇ ਠੀਕ ਹੈ ਰਿਸਪਾਂਸ ਵਧੀਆ ਜੀ ਕਿਹੜਾ ਕਿਹੜਾ ਜਿਹੜਾ ਭੋਜਨ ਆਉ ਤਿਆਰ ਕਰਦੇ ਹੋ ਛਤਰੀ ਭੋਜਨ ਜਿਹੜਾ ਲਿਖਿਆ ਹੋਇਆ ਅਸੀਂ ਬੱਕਰੇ ਦਾ ਮੀਟ ਹੁੰਦਾ ਜੀ ਆਪਣੇ ਕੋਲੇ ਤੇ ਮੁਰਗੇ ਦਾ ਮੀਟ ਹੁੰਦਾ ਜੀ ਨਾਲ ਰੋਟੀ ਨਾਲ ਚੌਲ ਹੁੰਦੇ ਆ ਚਾਵਲ ਵੀ ਹੋ ਤੇ ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਕਿਉਂਕਿ 2 ਮਹੀਨਿਆਂ ਤੋਂ ਜਿਵੇਂ ਤੁਸੀਂ ਹੁਣ ਮਿਹਨਤ ਕਰ ਰਹੇ ਹੋ ਰਿਸਪੌਂਸ ਕਿਸ ਤਰ੍ਹਾਂ ਦਾ ਗਾਕਾਂ ਦਾ ਰਿਸਪੌਂਸ ਬਹੁਤ ਵਧੀਆ ਜੀ ਤੇ ਮਹਾਰਾਜ ਦੀ ਕਿਰਪਾ ਨਾਲ 11 ਵਜੇ ਤੋਂ 4 ਵਜੇ ਤੱਕ ਖੜੇ ਹੁੰਨੇ ਆ ਤੇ ਆਪਣਾ ਰੋਜ਼ ਬਰਤਾਰਾ ਫਤੇ ਹੋ ਜਾਂਦਾ ਜੀ ਤੇ ਸ਼ਾਮ ਨੂੰ ਵੀ ਘਰੋਂ ਪੈਕ ਕਰਕੇ ਕਈ ਵਾਰ ਦੇ ਦੇ ਦਿੰਦੇ ਆ ਜਿਵੇਂ ਕਿਸੇ ਨੂੰ ਲੋੜ ਹੋਵੇ ਤੇ ਉਹ ਸ਼ਾਮ ਨੂੰ ਕਨੈਕਟ ਕਰ ਲੈਂਦੇ ਆ ਜੀ ਸ਼ਾਮ ਨੂੰ ਵੀ ਕਰੋ ਪੈਕ ਕਰਕੇ ਦੇ ਜੀ ਉਹ ਬੱਚਦਾ ਜਿਹੜਾ ਫਿਰ ਜਿਹੜਾ ਸੰਪਰਕ ਕਰਕੇ ਤੁਸੀਂ ਸ਼ਾਮ ਨੂੰ ਬਰਤਾਰਾ ਦੇ ਕਈ ਵਾਰ ਨਵਾਂ ਵੀ ਤਿਆਰ ਕਰਦੇ ਆ ਜੀ ਹਾਂਜੀ ਕਈ ਵਾਰ ਇਹ ਇੱਥੇ ਵਰਤਾਰਾ 2:30 ਵਜੇ ਫਦੇ ਹੋ ਜਾਂਦਾ ਤੇ ਬਚਿਆ ਹੋਇਆ ਮਾਲ ਫਿਰ ਤੁਸੀਂ ਜਿਵੇਂ ਕਹਿੰਦੇ ਹੋ ਪੈਕ ਕਰਕੇ ਉਹ ਕਿਦਾਂ ਉਹ ਫ੍ਰੀ ਆਫ ਕੋਸਟ ਦਿੱਤਾ ਜਾਂਦਾ ਜਾਂ ਕਿਦਾਂ ਪੈਸੇ ਲੈਨੇ ਹੋਂਦੇ ਨੇ ਸ਼ਾਮ ਨੂੰ ਵੀ ਆਪਾਂ ਇਹ ਕਿ ਜਿਵੇਂ ਕਿਸੇ ਨੇ ਲੈ ਕੇ ਜਾਣਾ ਪੈਕ ਕਰਕੇ ਨਵਾਂ ਮਾਲ ਵੀ ਤਿਆਰ ਕਰ ਲੀਦਾ ਵਾ ਤੇ ਸੇਮ ਉਥੇ ਪ੍ਰਸ਼ਾਦੇ ਤੇ ਚੌਲ ਨਹੀਂ ਹੁੰਦੇ ਕੱਲੇ ਡਲੇ ਤਿਆਰ ਕਰਕੇ ਦੇ ਦਿੰਦੇ ਆ ਕਦੇ ਡਲੇ ਤਿਆਰ ਕਰ ਚਾਹੇ ਬੱਕਰੇ ਦੇ ਤੇ ਚਾਹੇ ਮੁਰਗੇ ਦੇ ਮਤਲਬ ਡਲੇ ਆਪ ਦਾ ਤੁਸੀਂ ਤਾਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਰੋਕ ਟੋਕ ਤਾਂ ਨਹੀਂ ਹੈਗੀ ਕਿਉਂਕਿ ਲੋਕ ਦੇਖੋ ਅੱਜਕੱਲ੍ਹ ਜਿਆਦਾ ਇਹ ਕਹਿੰਦੇ ਨੇ ਵੀ ਹਾਂ ਤੁਹਾਡਾ ਬਾਣਾ ਆ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਜਦ ਕਿ ਮਿਹਨਤ ਦਾ ਇਹ ਕੰਮ ਹੈਗਾ ਇਹ ਤਾਂ ਹੀ ਬਹੁਤ ਜ਼ਿਆਦਾ ਵਾ ਆਪਾਂ ਕਹਿ ਤਾਂ ਦਿੰਦੇ ਆ ਕਿ ਆਪਣੇ ਮੁੰਡੇ ਪੰਜਾਬ 'ਚ ਕੰਮ ਨਹੀਂ ਕਰਦੇ ਹੁਣ ਅਸੀਂ ਤਿਆਰ ਪਰ ਤਿਆਰ ਹੋ ਜਾ ਅਸੀਂ ਕੰਮ ਕਰ ਰਹੇ ਹਾਂ ਇੱਥੇ ਪਰ ਸਾਨੂੰ ਮਨਾ ਕਰਨ ਵਾਲੇ ਵੀ ਆਪਣੇ ਹੀ ਆਉਂਦੇ ਆ ਬਾਹਰੋਂ ਨਹੀਂ ਕੋਈ ਆਉਂਦਾ ਆਪਣੇ ਸਿੱਖ ਭਰਾ ਹੀ ਆਉਂਦੇ ਆ ਉਹ ਕਹਿੰਦੇ ਵੀ ਨਹੀਂ ਤੂੰ ਬਾਣੇ ਦੇ ਬਾਬਾ ਜੀ ਬਦਨਾਮੀ ਕਰਦੇ ਹੋ ਤੁਸੀਂ ਬਾਣੇ 'ਚ ਮੀਟ ਵੇਚਦੇ ਹੋ ਆਇਆ ਕਿਹਾ ਵੀ ਇਹ ਪੁਰਾਣੇ ਸਮੇਂ 'ਚ ਜਦੋਂ ਆਪਾਂ ਅੰਗਰੇਜ਼ਾਂ ਤੋਂ ਪਹਿਲਾਂ ਵੀ ਵੀ ਆਪਣੇ ਕੋਲ ਤਸਵੀਰਾਂ ਪਈਆਂ ਨੇ ਤੇ ਵੀ ਪਹਿਲਾਂ ਵੀ ਝੜ ਕਹਿੰਦੀਆਂ ਦੁਕਾਨਾਂ ਹੁੰਦੀਆਂ ਹਜੂਰ ਸਾਹਿਬ ਅੱਜ ਵੀ ਆ ਉੱਥੇ ਇੱਕਾ ਵਸ ਹਜੂਰ ਸਾਹਿਬ ਸਿੱਖਾਂ ਦਾ ਇੱਥੇ ਸਾਡੇ ਨਾਲ ਕੋਈ ਖੜਦਾ ਨਹੀਂ ਮਗਰ ਤੇ ਫਿਰ ਅਗਲੇ ਚੜਦੇ ਆ ਅਗੇ ਤੇ ਕਿੰਨਾ ਮਾਲ ਜਿਹੜਾ ਰੋਜ ਤੁਸੀਂ ਤਿਆਰ ਕਰਦੇ ਰੋਜ਼ ਆਪਣਾ ਇਹ 3 ਕਿਲੋ ਬੱਕਰਾ ਤੇ 3 ਕਿਲੋ ਮੁਰਗਾ ਤੇ ਦੀ ਕਿਰਪਾ ਨਾਲ ਲੱਗ ਜਾਂਦਾ ਜੀ ਢਟਕਾਉਣੇ ਵੀ ਤੁਸੀਂ ਆਪੀ ਨਹੀਂ ਅਜੇ ਆਪ ਨਹੀਂ ਢਟਕਾਉਂਦਾ ਪਹਿਰਾ ਕੀਤਾ ਕਿਉਂਕਿ ਉਹਦੇ ਲਈ ਪ੍ਰੋਸੈਸ ਚਾਹੀਦਾ ਜੀ ਸਾਂਭਣ ਦਾ ਵੀ ਚਾਹੀਦਾ ਆ ਜੇ ਵਰਤਾਰਾ ਵੀ ਉਹਨਾਂ ਹੈ ਨਹੀਂ ਤੇ ਸਾਂਭਣ ਦਾ ਵੀ ਚਾਹੀਦਾ ਜੀ ਉਹ ਕਰਾਂਗੇ ਪਹਿਰਾ ਹੌਲੀ ਹੌਲੀ ਮਾਰੇ ਕਿਰਪਾ ਕਰਨਗੇ ਤੇ ਗਾਂ ਆਪ ਦਾ ਹੀ ਕਰਾਂਗੇ ਇਹਦਾ ਕੀ ਜਿਹੜਾ ਰੇਟ ਰੱਖਿਆ ਹੋਇਆ ਤੁਸੀਂ ਬੱਕਰੇ ਦਾ ਤੇ ਜਿਹੜਾ ਦੂਸਰਾ ਮੁਰਗੇ ਦਾ ਮੀਟ ਜਿਹੜਾ ਤਿਆਰ ਕਰਕੇ ਤੁਸੀਂ ਇੱਥੇ ਵੇਚ ਬੱਕਰੇ ਦੇ ਮੁਰਗੇ ਦਾ ਰੇਟ ਇਦਾਂ ਜੀ ਬੱਕਰੇ ਦਾ ਹੀ ਦਿੰਨੇ ਆ ਜੀ 150 ਰੁਪਏ ਜਿੱਥੇ ਛਕਣ ਵਾਸਤੇ ਜੀ ਜਿਹੜਾ ਜੀ ਅਸੀਂ ਪੰਜ ਪ੍ਰਸ਼ਾਦੇ ਤੇ ਨਾਲ ਦੋ ਡਲੇ ਬਕਰੇ ਦੇ ਦੇਈਦੇ ਆ 50 ਗ੍ਰਾਮ ਦਾ ਮਤਲਬ ਪੀਸ ਹੁੰਦਾ ਜੀ ਆਪਣੇ ਕੋਲੇ ਨਾਲ ਤਰਾ ਤੇ ਉਹਦੇ ਨਾਲ ਚਾਹੇ ਚੌਲ ਛਕ ਲੋ ਤੁਸੀਂ ਚਾਹੇ ਪ੍ਰਸ਼ਾਦੇ ਛਕ ਲੋ ਪੰਜ ਤੇ ਜਿਹੜਾ ਦੂਜਾ ਕੰਮ ਹੈ ਜੀ ਆਪਣਾ ਮੁਰਗੇ ਦਾ ਮੁਰਗੇ ਤੇ ਜੀ ਚਾਰ ਪ੍ਰਸ਼ਾਦੇ ਤੇ ਚਾਰ ਹੀ ਡਲੇ ਤੇ ਨਾਲ ਤਰਾ ਉਹਦੇ ਪਾ ਕੇ ਆਉਂਦਾ ਜੀ ਤੇ 100 ਰੁਪਏ ਚ ਤੇ ਚਾਵਲ ਦੇ ਨਾਲ 70 ਰੁਪਏ ਜੀ ਅਸੀਂ ਦਿੰਨੇ ਆ ਜੀ ਤਿੰਨ ਪੀਸ ਮੁਰਗੇ ਦੇ ਪਾ ਕੇ ਉੱਤੇ ਤੇ ਚਾਵਲ ਦੇ 70 ਰੁਪਏ ਜਪਾ ਗਾਕ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਨਿੰਦਿਆ ਕੀਤੀ ਗਈ ਉਹ ਵੀ ਟੇਸ ਨਹੀਂ ਹੈ ਜਾਂ ਕਿਸ ਤਰ੍ਹਾਂ ਉਹ ਗਾਕ ਤਾਂ ਜੀ ਹਰੇਕ ਤਰ੍ਹਾਂ ਦਾ ਹੀ ਆਉਂਦਾ ਜੀ ਪਰ ਉਹਦਾ ਮਹਾਰਾਜ ਕਿਰਪਾ ਨਾਲ ਚੜ੍ਹਦੀ ਕਲਾਈ ਆ ਜੀ ਤੇ ਹਰੇਕ ਨੇ ਪਸੰਦ ਕੀਤਾ ਬਾਕੀ 2-4% ਹਰੇਕ ਹੁੰਦੇ ਹੀ ਆ ਉਹ ਕਈਆਂ ਨੇ ਕਹਿਣਾ ਹੁੰਦਾ ਵੀ ਸਵਾਦ 'ਚ ਫਰਕ ਆ ਕਈ ਦੱਸਣ ਵਾਲੇ ਵੀ ਹੁੰਦੇ ਆ ਕਈਆਂ ਤੋਂ ਚਲੋ ਪਤਾ ਵੀ ਲੱਗਦਾ ਵੀ ਇੰਨਾ ਚ ਤੈਨੂੰ ਕੀ ਕੰਮ ਕਰਦੇ ਸੀ ਪਹਿਲਾਂ ਜੀ ਅਸੀਂ 19 ਸਾਲ ਡਰਾਈਵਰੀ ਕੀਤੀ ਆ ਪਾਸ ਉਧਰੋਂ ਕਿ ਕੀ ਮਤਲਬ ਪੂਰਤੀਆਂ ਨਹੀਂ ਪਈਆਂ ਕੰਮ ਦੇ ਵਿੱਚ ਜਾਂ ਬਰਕਤ ਨਹੀਂ ਪਈ ਨਹੀਂ ਅਸੀਂ ਨਾ ਜੀ ਪਹਿਲਾਂ ਇਦਾਂ ਅੰਗਰੇਜ਼ੀ ਵਾਲਾ ਪੰਡ ਸਾਢੀ ਪਾਉਂਦੇ ਸੀਗੇ ਤੇ ਆਹ ਵਿਸਾਖੀ ਦੇ ਅਸੀਂ ਮਹਾਰਾਜ ਦੀ ਕਿਰਪਾ ਨਾਲ ਚਲੋ ਮਹਾਰਾਜ ਨੇ ਕਿਰਪਾ ਕੀਤੀ ਤੇ ਬਾਣਾ ਧੰਨ ਉਹ ਤੋਂ ਬਾਅਦ ਕਾਰਜ ਨਹੀਂ ਸੀ ਕੋਈ ਰੱਖਦਾ ਕੰਮ ਤੇ ਜਿਵੇਂ ਅਸੀਂ ਪਹਿਲਾਂ ਗੱਡੀ ਚਲਾਉਂਦੇ ਰਹੇ ਪਹਿਲਾਂ ਤਾਂ ਬਾਹਰ ਜਾਂਦੇ ਆ ਫਿਰ ਉਹ ਤੋਂ ਬਾਅਦ ਲੋਕਲ ਚਲਾਣ ਲੱਪੇ ਲੋਕਲ ਜਦੋਂ ਗੱਡੀ ਚਲਾਉਣ ਲੱਪੇ ਤੇ ਫਿਰ ਤਾਂ ਕਰਕੇ ਇੱਥੇ ਪਹਿਰਾ ਕੀਤਾ ਜੀ ਕਿ ਫਿਰ ਰੱਖੇ ਨਾ ਕੋਈ ਕਹਿੰਦੇ ਬਾਣੇ ਚ ਨਹੀਂ ਰੱਖਣਾ ਹੈਗਾ ਵੀ ਪੈਨਸ਼ਲਡ ਪਾ ਕੇ ਆਓ ਡਰਾਈਵਰ ਤੇ ਅਸੀਂ ਫਿਰ ਇਸ ਦੋ ਵਾਰ ਮਹਾਕਾਲ ਨੇ ਇੱਥੇ ਉਹਨਾਂ ਨਾਲ ਬਚਣ ਕੀਤਾ ਉਹਨਾਂ ਨੇ ਕਿਹਾ ਕਹਿੰਦੇ ਵੀ ਜਾ ਕੇ ਅਸੀਂ ਮਤਲਬ ਆਪਦੀ ਮਰਜ਼ੀ ਨਾਲ ਨੂੰ ਸ਼ੁਰੂ ਕੀਤਾ ਹੈਗਾ ਤੇ ਆਪਦੀ ਮਰਜ਼ੀ ਨਾਲ ਸ਼ੁਰੂ ਕੀਤਾ ਇਹ ਮਤਲਬ ਮਹਾਕਾਲ ਦੀ ਤੇ ਬਚਣਾ ਦੇ ਕੀਤਾ ਵਾ ਤੇ ਅਸੀਂ ਬਾਬਾ ਮਿਤ ਸਿੰਘ ਜੀ ਸਿੰਘ ਉੱਥੇ ਸ਼ਹੀਦ ਮਹਾਕਾਲ ਦੀ ਨੇ ਰਾਜਪੁਰੇ ਦੇ ਕੋਲੇ ਸ਼ਹੀਦਗੰਜ ਉਹਨਾਂ ਦਾ 6000 ਸਿੰਘ ਸ਼ਹੀਦ ਉਹਨਾਂ ਦੇ ਅਰਦਾਸ ਮੈਂ ਤਾਂ ਕਰਕੇ ਮਹਾਂਕਾਲ ਜੀ ਦੇ ਬਚਨ ਤੇ ਫਿਰ ਆਰੰਭ ਕੀਤਾ ਹੀ ਹੈ ਪਹਿਰਾ ਨਹੀਂ ਤੇ ਕੰਮ ਕਰਨਾ ਔਖਾ ਨਹੀਂ ਤਿਆਰ ਕਰਨਾ ਸਮਾਨ ਕੁਝ ਲੱਗਦਾ ਨਹੀਂ ਕਰੀਏ ਨਹੀਂ ਵਧੀਆ ਜੀ ਆ ਰਾਜੇ ਆਹੀ ਰਾਜਾ ਵਾਂਗੂ ਤਿਆਰ ਪਰ ਤਿਆਰ ਰਹੀਦਾ ਜੀ ਰਾਜਾ ਵਾਂਗੂ ਤਿਆਰ ਪਰ ਤਿਆਰ ਰਹੀਦਾ ਪਾਸੋਂ ਚੜਦੀ ਗੇਲਾ ਜੀ ਹਾਂਜੀ ਹਾਂਜੀ ਤੇ ਰਾਤ ਕਿੰਨਾ ਕਰ ਰੋਜ ਤੁਹਾਡੇ ਕੋਲ ਆਉਂਦਾ ਗਾਰੀ ਵਧੀਆ ਬਣਦੀ ਆ ਕਿ ਨਹੀਂ ਬਣਦੀ ਇਹ ਠੀਕ ਆ ਜੀ ਮਹਾਰਾਜ ਜੀ ਕਿਰਪਾ ਨਾਲ ਵਧੀਆ ਕੰਮ ਕਰਾਈ ਆਹੀ ਤਾਂ ਹੋਰ ਵੀ ਫੋਜ ਨੂੰ ਕਹਿਣਾ ਚਾਹੁੰਦੇ ਆ ਕਿ ਆਪ ਦਾ ਕੰਮ ਕਰੀਏ ਕਿਉਂਕਿ ਅਸੀਂ ਵੀ 19 ਸਾਲ ਕਿਸੇ ਕੋਲ ਰੈਵਰੀ ਕੀਤੀ ਆ ਪਰ ਕੋਈ ਪੜਦਾ ਨਹੀਂ ਖਾਂਦਾ ਤੇ ਨਾਲੇ ਅਸੀਂ ਮਹਾਰਾਜ ਨੇ ਰਾਜ ਬਖਸ਼ਿਆ ਤੇ ਰਾਜ ਕਰਨ ਦਾ ਸਮਾਂ ਨੌਜਵਾਨ ਪੀੜੀ ਅੱਜ ਕੱਲ ਬਾਹਰ ਨੂੰ ਬਹੁਤ ਗਰੇਜ ਵਧਿਆ ਹੋਇਆ ਆ ਕਿ ਬਾਹਰ ਨੂੰ ਭੱਜਦੇ ਨੇ ਮਾਣਾ ਮੁਹੀ ਪੈਸਾ ਏਜੰਟਾ ਕੋਲੇ ਵੀ ਫਸ ਜਾਂਦਾ ਉਹਨਾਂ ਨੌਜਵਾਨਾਂ ਨੂੰ ਕਿਸ ਸੁਨੇਹਾ ਲਾਓ ਪਾਸੋ ਪਹਿਲੀ ਗੱਲ ਤਾਂ ਆਪਾਂ ਨੂੰ ਇਹ ਆਪਣੇ ਵਾਸਤੇ ਮਾੜੀ ਗੱਲ ਆ ਕਿ ਆਪਾਂ ਪੰਜਾਬ 'ਚ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਆਂ ਪੰਜਾਬ ਦੀ ਧਰਤੀ ਨੂੰ ਵੇਚ ਇੱਥੇ ਵੇਚ ਕੇ ਨਹੀਂ ਜਾਣਾ ਚਾਹੀਦਾ ਜਿਹਦੇ ਕੋਲ ਜਿੰਨੀ ਜ਼ਮੀਨ ਹੈਗੇ ਠੀਕ ਆ ਚੜ੍ਹਦੀ ਗੱਲਾ ਨੰਬਰ 2 ਹਾਂਜੀ ਇੱਥੇ ਹੀ ਕੰਮ ਕਰੋ ਆਪਣਾ ਆਪਣੀ ਕਾਇਤ ਕਰੋ ਅਸੀਂ ਤਾਂ ਇਹ ਕਹਿੰਨੇ ਵੀ ਆ ਵਾਦ ਵਾਦ ਆਪਣਾ ਕਾਰਜ ਕਰੋ ਤੇ ਨੰਬਰ 2 ਤੇ ਜਿਵੇਂ ਹੁਣ ਅਸੀਂ ਕਿਰਤ ਕਰ ਰਹੇ ਹਾਂ ਪਰ ਫਿਰ ਇਹਦੇ 'ਚ ਇਹ ਹੈ ਕਿ ਆਪਣੇ ਸਪੋਰਟ ਵੀ ਕਰਨ ਹੁਣ ਅਸੀਂ ਜਿਵੇਂ ਚਲੋ ਇੱਥੇ ਸਾਡੇ ਕੋਲੇ ਬੰਦ ਕਰਾ ਜਾਨਾ ਆ ਜਾਂਦੇ ਵੀ ਅਸੀਂ ਡਲੇ ਵੇਚਦੇ ਆ ਤਾਂ ਕਰਕੇ ਆਮ ਆਪਣੇ ਕਈ ਦੇਖਿਆ ਜਾਂਦਾ ਗੁਰਸੇਖ ਭਰਾ ਲਾਉਂਦੇ ਆ ਚਾਟ ਫਰੂਟ ਚਾਟ ਦਾ ਸਬਜ਼ੀਆਂ ਦਾ ਫਲਾਂ ਦਾ ਲਾਉਂਦੇ ਆ ਉਹਨਾਂ ਕੋ ਰਸ ਨਹੀਂ ਹੁੰਦਾ ਆਪਾਂ ਉਹਨਾਂ ਦਾ ਸਾਥ ਨਹੀਂ ਦਿੰਦੇ ਇਸ ਚੀਜ਼ ਦਾ ਵੀ ਦੇ ਧਿਆਨ ਦੇਣਾ ਨਹੀਂ ਦੇਣਾ ਚਾਹੀਦਾ ਜਾਨੀ ਰਿਸਪੌਂਸ ਵਧੀਆ ਮਿਲ ਰਿਹਾ ਤੁਹਾਨੂੰ ਰਿਸਪੌਂਸ ਵਧੀਆ ਅਸੀਂ ਪਹਿਲਾਂ ਵੈਸਣੋ ਕੀਤਾ ਜੀ ਪਿਛਲੇ ਸਾਲ ਇਹ ਗਿੱਲਾਂ ਨਹਿਰ ਦੇ ਕੋਲੇ ਸਰੋਂ ਦੇ ਸਾਗ ਮੱਕੀ ਦੀ ਰੋਟੀ ਦੇ ਘੜ ਨਹੀਂ ਤੇ ਦੁੱਧ ਦਾ ਕਰਦੇ ਰਹੇ ਆ ਤੇ ਉੱਥੇ ਨਹੀਂ ਰਿਸਪੌਂਸ ਆਪਾਂ ਨੂੰ ਸਹੀ ਮਿਲਿਆ ਅੱਡਣ ਜਾਂ ਆਪਾਂ ਨੂੰ ਪੰਜਾਬੀਆਂ ਦਾ ਸਾਥ ਨਹੀਂ ਨਹੀਂ ਦਿੰਦੇ ਬਈ ਬਸ ਉਹ ਇਹ ਹਕੀਕਤ ਆ ਚਾਹੇ ਇਹ ਕੋੜਾ ਸੱਚ ਆ ਕਿਉਂਕਿ ਆਪਾਂ ਦੇਖਦੇ ਆ ਇਹ ਆਮ ਤੁਸੀਂ ਵੀ ਦੇਖਦੇ ਹੋ ਕਿ ਆਪਾਂ ਪ੍ਰਵਾਸੀ ਭਰਾਵਾਂ ਦੇ ਤਾਂ ਪੀੜ ਲੱਗੀ ਹੁੰਦੀ ਆ ਤੇ ਸਿੱਖਾਂ ਦੇ ਇੱਕ ਵੀ ਨਹੀਂ ਹੁੰਦਾ ਤੇ ਜੇ ਕੋਈ ਸਿੱਖ ਮੇਰੇ ਵਰਗਾ ਸ਼ੁਰੂ ਕਰ ਲਵੇ ਤੇ ਫਿਰ ਬੰਦ ਕਰਾਉਣ ਦੇ ਆਪ ਆ ਜੰਨੇ ਆ ਇੱਥੇ ਤੁਹਾਡੇ ਕੋਲੇ ਮੈਂ ਦੇਖਿਆ ਦੁਕਾਨ ਦੇ ਉੱਤੇ ਪ੍ਰਵਾਸੀ ਵੀ ਬੈਠੇ ਸੀਗੇ ਪ੍ਰਵਾਸੀਆਂ ਦਾ ਕੀ ਕਹਿਣਾ ਤਾਂ ਡੀਐਸ ਦੁਕਾਨਦਾਰੀ ਨੂੰ ਲੈ ਕੇ ਤੇ ਵਧੀਆ ਬਾਬਾ ਜੀ ਸ਼ਗਨ ਨੂੰ ਮਿਲਦਾ ਸਗੋ ਹਾਂ ਜੀ ਸਾਫ਼ ਸੁਥਰਾ ਭੋਜਨ ਆਪ ਤਿਆਰ ਕਰੀਦਾ ਸੁਚਮਣਾ ਤਿਆਰ ਕਰੀਦਾ ਜੀ ਤੇ ਰੇਟ ਵਾਜਿਬ ਰੱਖੇ ਆ ਜੀ ਤੇ ਉਹਦੇ ਕਰਕੇ ਆ ਜਿਹੜੇ 70 ਰੁਪਏ ਦੇ ਚੋਲਾਂ ਦੇ ਨਾਲ ਤਿੰਨ ਮੁਰਗੇ ਵੀ ਅਸੀਂ ਦਿੰਨੇ ਆ ਜੀ ਉਹ ਵਧੀਆ ਪਲੇਟ ਚੱਲਦੀ ਆ ਜੀ ਲੇਵਰ ਵੀ ਆਪਣੇ ਕੋ ਵਧੀਆ ਸਕਦੀ ਹੈ ਜੀ ਇੱਕ ਗੱਲ ਹੋਰ ਹੈ ਵੀ ਜੇਕਰ ਤੁਹਾਡੇ ਕੋਲ ਇੱਥੇ ਕਿਸੇ ਨੇ ਪਹੁੰਚਣਾ ਹੋਵੇ ਆ ਵੀਡੀਓ ਦੇਖ ਕੇ ਜਾਂ ਕੋਈ ਆਉਂਦਾ ਆ ਤਾਂ ਉਹ ਤੁਸੀਂ ਆਪਣਾ ਐਡਰੈਸ ਜਾਂ ਫੋਨ ਨੰਬਰ ਤੁਸੀਂ ਦੱਸੋ ਵੀ ਅਗਲੇ ਕਿੱਥੇ ਪਹੁੰਚਣਾ ਹੈ ਸਾਡੇ ਕੋਲ 6 ਆਪਣਾ ਪਰਾਜ ਚੱਲਦਾ ਜੀ ਛਤਰੀ ਭੋਜਨ ਦੇ ਨਾਂ ਤੇ ਦਾ ਹਰਜਿੰਦਰ ਸਿੰਘ ਧਰੋਵਾਲੀ ਆ ਤੇ ਆਪ ਜੀ ਨੂੰ ਛਕਣ ਵਾਸਤੇ ਆਉਣਾ ਪੈਗਾ ਪ੍ਰਤਾਪ ਚੌਂਕ ਤੋਂ ਜਦੋਂ ਆਪਾਂ ਮੈਟਰੋ ਰੋਡ ਤੇ ਆਉਨੇ ਆ ਜੀ ਤੀਜੇ ਘੜ ਤੋਂ ਇੱਕ ਮੰਜੂ ਸਿੰਘ ਮੇ ਨੂੰ ਰੋਡ ਜਾਂਦਾ ਜੀ ਤੇ ਉਸ ਰੋਡ ਤੇ ਪਾਰਕ ਦੇ ਨਾਲ 11 ਵਜੇ ਤੋਂ ਲੈ ਕੇ 4 ਵਜੇ ਤੱਕ ਅਸੀਂ ਖੜਦੇ ਆ ਜੀ ਇਹ ਸੋਮਵਾਰ ਤੋਂ ਸ਼ਨੀਵਾਰ ਤੱਕ ਇਹ ਇੱਥੇ ਹੁੰਦੇ ਆ ਜੀ ਬਰਾਤੇ ਤੇ ਜੇਕਰ ਵੈਸੇ ਕਿਸੇ ਨੇ ਬਣਵਾਉਣਾ ਹੋਵੇ ਘਰ ਦੇ ਵਿੱਚ ਤੁਹਾਨੂੰ ਫੋਨ ਨੰਬਰ ਵੀ ਆਪਣਾ ਤੁਸੀਂ ਦੱਸ ਦਿਓ ਬਣਾ ਦੋਗੇ ਦਾ ਤਿਆਰ ਕਰ ਦਿੰਨੇ ਆ ਅਸੀਂ ਸ਼ਾਮ ਨੂੰ ਵੈਸੇ ਤਿਆਰ ਕਰਦੀ ਆ ਜੀ ਸ਼ਾਮ ਨੂੰ ਵੈਸੇ ਤਾਂ ਇੱਕ ਪੜਾ ਲਾ ਰਹੇ ਆ ਅਸੀਂ ਸ਼ਿਮਲਾਪੁਰੀ ਘਰੋਂ ਅਸੀਂ ਡਿਲੀਵਰੀ ਦਿੰਨੇ ਵੀ ਆ ਜੇ ਘਰੇ ਆ ਕੇ ਲੈ ਜਾਂਦੇ ਜੇ ਕਿਸੇ ਨੂੰ ਲੋੜ ਹੋਵੇ ਤੇ ਘਰੇ ਤਿਆਰ ਕਰ ਤੁਸੀਂ ਆਪਣਾ ਜਿਹੜਾ ਨੰਬਰ ਆ ਉਹ ਬੋਲ ਦਿਓ ਤਾਂਕਿ ਵੀ ਜੇ ਕਿਸੇ ਨੇ ਫੋਨ ਕਰਕੇ ਵੀ ਤੁਹਾਡੇ ਕੋਲੋਂ ਤਿਆਰ ਕਰਾਉਣਾ ਆਵੇ ਜਾਂ ਪਹੁੰਚਣਾ ਹੋਵੇ ਜਲਦੀ ਤੋਂ ਜਲਦੀ ਇੱਥੇ ਜਿਹੜੀ ਉਹ ਵਿਜ਼ਿਟ ਕਰ ਸਕੇ ਨੰਬਰ ਹੈਗਾ ਜੀ 98768 43494 98768 43494 ਕੁਝ ਗਾਹਕ ਨੇ ਜਿਹੜੇ ਇੱਥੇ ਖੜੇ ਹੋਏ ਨੇ ਤਾਂ ਪੁੱਛਦਿਆਂ ਗੱਲਬਾਤ ਕਰਦੇ ਆ ਵੀਰ ਜੀ ਕਿਵੇਂ ਤਾਂ ਲੱਗਿਆ ਟੇਸਟ ਤੇ ਕਿੰਨੀ ਵਾਰੀ ਉਰੇ ਬਾਜੀ ਵੈਸੇ ਤਾਂ ਮੈਂ ਸੈਕਿੰਡ ਵਾਲਾ ਆਇਆ ਵਾਂ ਪਰ ਟੇਸਟ ਬਹੁਤ ਵਧੀਆ ਕੱਲ ਮੈਂ ਪਹਿਲੀ ਵਾਰ ਆਇਆ ਸੀ ਵਧੀਆ ਲੱਗਿਆ ਹੁਣ ਦੂਜੀ ਵਾਰ ਅੱਜ ਫੇਰ ਆਇਆ ਸਭ ਤੋਂ ਵੱਡੀ ਗੱਲ ਆ ਸਾਫ ਸਵਾਈ ਮੈਨੇ ਰੱਖਦੀ ਆ ਕੋਈ ਵੀ ਜਿਵੇਂ ਆਪਾਂ ਦੇਖਦੇ ਆ ਬਾਹਰ ਉਪਰ ਇਹਨਾਂ ਦਾ ਕੜਚੀ ਨਾਲ ਪਾਨੇ ਆ ਵੀ ਉਦਾਂ ਹੀ ਪਿਆ ਰੰਦਾ ਵਾ ਇੰਨਾ ਹੀ ਸਾਫ ਸਵਾਈ ਆ ਕੱਪੜੇ ਨਾਲ ਢੱਕ ਕੇ ਹਰ ਇੱਕ ਚੀਜ਼ ਰੱਖਦੇ ਹਾਂ ਹਾਂਜੀ ਮਤਲਬ ਇਹਨੂੰ ਛਕਣ ਤੋਂ ਬਾਅਦ ਘੰਟੇ ਬਾਅਦ ਜਾਂ ਅੱਧੇ ਘੰਟੇ ਬਾਅਦ ਕੋਈ ਇਦਾਂ ਲੱਗਿਆ ਵੀ ਪੇਟ ਦੇ ਵਿੱਚ ਐਸਿਡਿਟੀ ਬਣ ਗਈ ਜਾਂ ਗੈਸ ਬਹੁਤ ਵਧੀਆ ਭਾਜੀ ਬਿਲਕੁਲ ਘਰ ਵਾਂਗੂ ਹੀ ਆ ਬਿਲਕੁਲ ਟੇਸਟ ਘਰ ਵਾਂਗੂ ਕੋਈ ਫालतू ਮਸਾਲੇ ਦੇ ਬਿਲਕੁਲ ਪਾਚਣ ਵਧੀਆ ਹੁੰਦਾ ਜੀ ਹਾਂਜੀ ਇੱਕ ਸਿੰਘ ਸਾਹਿਬ ਹੋਰ ਮੂਜ਼ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਆ ਬਾਬਾ ਜੀ ਕਿੰਨੀ ਵਾਰੀ ਆਏ ਹੋ ਮੈਂ ਪਹਿਲੀ ਵਾਰ ਆਇਆ ਹਾਂ ਜੀ ਠੀਕ ਹੈ ਪਹਿਲੀ ਵਾਰ ਆਏ ਹਾਂ ਪਰ ਟੇਸਟ ਬਹੁਤ ਵਧੀਆ ਫਰਸਟ ਕਲਾਸ ਟੇਸਟ ਹੈ ਹੁਣ ਐਂ ਲੱਗਦਾ ਵੀ ਰੋਜ਼ ਆਇਆ ਕਰੀਏ ਸਾਫ ਸੁਥਰਾ ਖਾਣਾ ਇਹਨਾਂ ਦਾ ਐਂ ਟੱਕੇ ਰੱਖਿਆ ਹੋਇਆ ਬਹੁਤ ਵਧੀਆ ਤੇ ਕੀ ਲੱਗਦਾ ਨਹੀਂ ਵੀ ਸਿੱਖ ਕੌਮ ਨੂੰ ਜਾਂ ਹੋਰ ਜਿਹੜੇ ਸਾਡੇ ਪੰਜਾਬੀ ਨੇ ਭਾਵੇਂ Hindu ਪੰਜਾਬੀ ਨੇ ਜਿਹੜੇ ਖਾ ਪੀ ਲੈਂਦੇ ਨੇ ਇਸ ਤਰ੍ਹਾਂ ਨੌਨ ਵੇਜ ਵਗੈਰਾ ਵੀ ਅਜਿਹੇ ਪੰਜਾਬੀ ਵੀਰਾਂ ਦਾ ਜਿਹੜੇ ਸਾਫ ਸੁਥਰਾ ਭੋਜਨ ਬਣਾਉਂਦੇ ਨੇ ਸਾਥ ਦੇ ਹਾਂਜੀ ਬਿਲਕੁਲ ਸਾਥ ਦੇਣਾ ਚਾਹੀਦਾ ਜੀ ਬਿਲਕੁਲ ਸਾਥ ਦੇਣਾ ਚਾਹੀਦਾ ਪੰਜਾਬੀਆਂ ਨੂੰ ਸੁਨੇਹਾ ਕੋਈ ਬਸ ਆਓ ਲੋਕ ਬਾਹਰ ਭੱਜੀ ਜਾਂਦੇ ਨੇ ਪਰ ਵੀਰ ਨੇ ਆਪਣੀ ਗੱਲ ਕਰ ਲਈ ਕਿ ਖੋਦ ਹੱਥੀ ਸਾਰਾ ਕਰਕੇ ਇੱਕ ਕਿਰਤ ਕਰ ਰਿਹਾ ਬੰਦਾ ਹੈ ਨਾ ਹਾਂ ਬਿਲਕੁਲ ਠੀਕ ਹੈ ਏਜੰਟਾਂ ਕੋਲੇ ਲੋਕ ਪੈਸਾ ਵਸਾ ਲੈਂਦੇ ਨੇ ਹਾਂਜੀ ਹਾਂਜੀ ਮੈਂ ਤਾਂ ਸਾਰੇ ਵੀਰਾਂ ਨੂੰ ਕਹਿਣਾ ਵੀ ਜਿਹਨੇ ਨਾਨ ਵੇਜ ਖਾਣਾ ਵ ਬੱਕਰਾ ਖਾਣਾ ਹੋਵੇ ਸਾਫ਼ ਸੁਥਰਾ ਝਟਕਾ ਕੋ ਇੱਥੇ ਆਵੀਂ ਅ ਇੱਥੇ ਇਸ ਵਕਤ ਜਿਹੜੀ ਛਤਰੀਪ ਹੋ ਜਾਂਦੇ ਨਾਂ ਤੋਂ ਦੁਕਾਨ ਚਲਾਈ ਜਾ ਰਹੀ ਹੈ ਬਾਬਾ ਜੀ ਵੱਲੋਂ ਇੱਕ ਕਸਟਮਰ ਵੀ ਸਾਡੇ ਨਾਲ ਮੌਜੂਦ ਹੈ ਗੱਲਬਾਤ ਕਰਦੇ ਆਂ ਵੀਰ ਨਾਲ ਵੀਰ ਵਾਇਗੁਰਦੀ ਦਾ ਖਾਲਸਾ ਵੈਜੀ ਵਾਇਗੁਰਦੀ ਕੀ ਫਤਹਿ ਜੀ ਕਿੰਨੀਵੀਂ ਵਾਰੀ ਉਰੇ ਆਏ ਮੈਂ ਦੂਜੀ ਵਾਰੀ ਆਇਆ ਜੀ ਸਵਾਦ ਜਿਹੜਾ ਇਹਨਾਂ ਦਾ ਕਿਸ ਤਰ੍ਹਾਂ ਦਾ ਹੈ ਸਵਾਦ ਬਹੁਤ ਵਧੀਆ ਜੀ ਇਹਨਾਂ ਦਾ ਜਿਵੇਂ ਆਪਾਂ ਘਰ ਬਣਾਉਂਦੇ ਆ ਉਹੋ ਜਿਹਾ ਸਵਾਦ ਆ ਕੋਈ ਮਿਰਚ ਮਸਾਲੇ ਜਿਆਦਾ ਨਹੀਂ ਮਤਲਬ ਬਹੁਤ ਵਧੀਆ ਵਾ ਹਾਂਜੀ ਆ ਕੇ ਕਦੀ ਲੱਗਦਾ ਵੀ ਐਸਿਡਿਟੀ ਬਣ ਗਈ ਗੈਸ ਮੈਨੂੰ ਮੈਨੂੰ ਕੁਛ ਨਹੀਂ ਲੱਗਿਆ ਨਹੀਂ ਜੀ ਤੇ ਕਿਦਾਂ ਸਾਫ਼ ਸੁਪਾਈ ਹੁੰਦੀ ਆ ਸਾਫ਼ ਸੁਪਾਈ ਹੈਗੀ ਆ ਜੀ ਤਾਂ ਹੀ ਆ ਰਹੇ ਹਾਂਜੀ ਗੱਲ ਕਰ ਲਈਏ ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਆਪਣੇ ਹੀ ਆਪਣਿਆਂ ਦੀਆਂ ਜੜੀਆਂ ਜੜਾਂ ਵੱਟਦੇ ਨੇ ਅੱਡਾ ਬੰਦ ਕਰਾਉਣ ਲਈ ਕਈ ਵਾਰੀ ਇਹਨਾਂ ਦਾ ਇੱਥੇ ਇਹਨਾਂ ਨੇ ਦੱਸਿਆ ਕਿ ਕੁਝ ਵਿਅਕਤੀ ਪਹੁੰਚੇ ਪਰ ਮੈਂ ਕਹਿੰਨਾ ਵੀ ਪੰਜਾਬੀਓ ਪੰਜਾਬੀਆਂ ਦਾ ਸਾਥ ਦਿਓ ਵੱਡੀਆਂ ਵੱਡੀਆਂ ਗੱਲਾਂ ਫੇਸਬੁੱਕਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕੀਤੀਆਂ ਜਾਂਦੀਆਂ ਨੇ ਪਰ ਉਹ ਗੱਲਾਂ ਹਕੀਕਤ ਦੇ ਵਿੱਚ ਕਿਉਂ ਨਹੀਂ ਹੁੰਦੀਆਂ ਕਿਉਂ ਨਹੀਂ ਇੱਕ ਪੰਜਾਬੀ ਵੀਰ ਦਾ ਸਾਥ ਦਿੱਤਾ ਜਾ ਰਿਹਾ ਕਿਉਂ ਇਹ ਤੱਕੇ ਖਾਨ ਲਈ ਮਜਬੂਰ ਹੋ ਜਾਂਦੇ ਨੇ ਬਾਹਰ ਨੂੰ ਭਜਦੇ ਨੇ ਕਿਉਂ ਭਜਦੇ ਨੇ ਐਸੇ ਕਰਕੇ ਤੁਸੀਂ ਆਪਣੇ ਹੋ ਕੇ ਆਪਣਿਆਂ ਦਾ ਸਾਥ ਨਹੀਂ ਦਿੰਦੇ। ਉਹ ਜਿਸ ਤਰ੍ਹਾਂ ਬਾਬਾ ਜੀ ਨੇ ਗੱਲ ਕੀਤੀ ਕਿ ਬੜਾ ਸਾਫ਼ ਸੁਥਰਾ ਜਿਹੜਾ ਭੋਜਨ ਇੱਥੇ ਬਣਾਇਆ ਜਾਂਦਾ ਇੱਥੇ ਤੱਕ ਕੇ ਪੰਜਾਬੀ ਨਹੀਂ ਸਰਦਾਰ ਜਿਹੜੇ ਮੀਟ ਖਾਣਾ ਪਸੰਦ ਕਰਦੇ ਨੇ ਜਿਹੜੇ ਚਿਕਨ ਖਾਣਾ ਪਸੰਦ ਕਰਦੇ ਨੇ ਉਹ ਪ੍ਰਵਾਸੀ ਵੀਰ ਵੀ ਇੱਥੇ ਪਹੁੰਚਦੇ ਨੇ ਕਿਉਂ ਪਹੁੰਚਦੇ ਨੇ ਕਿਉਂਕਿ ਸਾਫ਼ ਸਫਾਈ ਇੱਥੇ ਬਹੁਤ ਜ਼ਿਆਦੀ ਹੈ। ਹੱਥੀਂ ਤਿਆਰ ਕਰਦੇ ਨੇ ਘਰੋਂ ਤਿਆਰ ਕਰਕੇ ਜਿਹੜਾ ਸਮਾਨ ਇਹ ਲਿਆਂਦਾ ਜਾਂਦਾ ਆ। ਸੋ ਬੇਨਤੀ ਇੱਕ ਵਾਰੀ ਫੇਰ ਆਪਣੇ ਚੈਨਲ ਦੇ ਜ਼ਰੀਏ ਅਸੀਂ ਇਹੀ ਕਰਦੇ ਆ ਕਿ ਪੰਜਾਬੀਓ ਪੰਜਾਬੀਆਂ ਦਾ ਸਾਥ ਦਿਓ ਤਾਂ ਕਿ ਇਹ ਬਾਹਰਲੇ ਮੁਲਕਾਂ ਵਾਲੂ ਨਾ ਭੱਜਣ ਏਜੰਟਾਂ ਕੋਲੇ ਆਪਣਾ ਪੈਸਾ ਨਾ ਫਸੋਣ ਕੈਮਰਾਮੈਨ ਹੈਪੀ ਦੀ ਨਾਲ ਮੈਂ ਸਰਦੀਪ ਸਿੰਘ ਪੰਜਾਬ ਪ੍ਰੈਮ ਟੀਵੀ ਲੁਧਿਆਣਾ ਧੰਨਵਾਦ